ਤੇ ਲੋਕ ਸਭਾ ਚੋਣਾਂ ਨੂੰ ਲੈ ਕੇ ਚੋਣ ਪ੍ਰਕਿਰਿਆ ਸਮਾਪਤ ਹੋਣ ਤੋਂ ਬਾਅਦ ਸਟਰੋਂਗ ਰੂਮ ਦੇ ਅੰਦਰ ਪਈਆਂ ਈਵੀਐਮ ਮਸ਼ੀਨਾਂ ਦੇ ਵਿੱਚ ਅੰਮ੍ਰਿਤਸਰ ਜ਼ਿਲ੍ਹੇ ਦੇ ਤੀਹ ਦੇ ਕਰੀਬ ਉਮੀਦਵਾਰਾਂ ਦੀ ਕਿਸਮਤ ਮਸ਼ੀਨਾਂ ਦੇ ਵਿੱਚ ਬੰਦ ਪਈ ਹੈ। ਕੱਲ ਈਵੀਐਮ ਮਸ਼ੀਨਾਂ ਖੁੱਲਣਗੀਆਂ, ਉੱਥੇ ਹੀ ਸਿਕਿਉਰਿਟੀ ਨੂੰ ਲੈ ਕੇ ਵੱਡੇ ਇੰਤਜ਼ਾਮਾਤ ਵੀ ਕੀਤੇ ਗਏ ਨੇ। ਦੱਸਦੇ ਕਿ ਕੱਲ ਅੰਮ੍ਰਿਤਸਰ ਜ਼ਿਲ੍ਹੇ ਦੇ ਉਮੀਦਵਾਰਾਂ ਦੀ ਕਿਸਮਤ ਜੁੜੀ ਹੈ। ਸਟਰੋਂਗ ਰੂਮ ਅੰਦਰ ਪਈਆਂ ਈਵੀਐਮ ਮਸ਼ੀਨਾਂ ਦੇ ਵਿੱਚ ਬੰਦ ਜੋ ਕਿ ਪਈਆਂ ਹੋਈਆਂ ਨੇ, ਖੁੱਲ ਜਾਣੀਆਂ ਨੇ। ਸਿਕਿਉਰਿਟੀ ਨੂੰ ਲੈ ਕੇ ਵੀ ਵੱਡੇ ਇੰਤਜ਼ਾਮਾਤ ਕੀਤੇ ਗਏ ਨੇ। ਸੀਸੀਟੀਵੀ ਕੈਮਰਿਆਂ ਦੇ ਨਾਲ ਨਜ਼ਰ ਰੱਖੀ ਜਾ ਰਹੀ ਹੈ। ਐਸਡੀਐਮ ਦੀ India News Punjab ਦੇ ਨਾਲ ਖਾਸ ਗੱਲਬਾਤ ਵੀ ਕੀਤੀ ਗਈ ਹੈ।
ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਚੋਣ ਪ੍ਰਕਿਰਿਆ ਜਿਹੜੀ ਖਤਮ ਹੋ ਚੁੱਕੀ ਆ, ਉਸ ਤੋਂ ਬਾਅਦ ਜਿਹੜੇ ਨਤੀਜੇ ਨੇ ਉਹ ਚਾਰ ਤਰੀਕ ਨੂੰ ਸਾਹਮਣੇ ਆਉਣੇ ਨੇ। ਪਰ ਅਸੀਂ ਇਸ ਵੇਲੇ ਹਲਕਾ ਅਜਨਾਲਾ ਦੀ ਗੱਲ ਕਰਾਂਗੇ। ਵਿਧਾਨ ਸਭਾ ਹਲਕਾ ਅਜਨਾਲਾ ਦੇ ਵਿੱਚ ਮੌਜੂਦ ਆ, ਜਿੱਥੇ ਕਿ ਡਿਗਰੀ ਕਾਲਜ ਅਜਨਾਲਾ ਦੇ ਵਿੱਚ ਸਟਰੋਂਗ ਰੂਮ ਬਣਿਆ ਹੋਇਆ। ਉੱਥੇ ਤਕਰੀਬਨ ਜਿਸ ਤਰੀਕੇ ਨਾਲ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਕਿ ਇੱਥੇ ਸਟਰੋਂਗ ਰੂਮ ਬਣਿਆ ਹੋਇਆ ਤੇ ਅਤੇ ਇੱਥੇ ਜੇ ਆਪਾਂ ਸਿਰ ਕੱਢਵੇਂ ਨੇਤਾ ਗੱਲ ਕਰੀਏ, ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਤੋਂ ਕੁਲਦੀਪ ਸਿੰਘ ਧਾਲੀਵਾਲ ਜਿਸ ਤਰੀਕੇ ਨਾਲ ਜੇ ਮਾਝੇ ਦੀ ਸ਼ਾਨ ਮੰਨੇ ਜਾਂਦੇ ਨੇ, ਜੇ ਕਿ ਆਮ ਆਦਮੀ ਪਾਰਟੀ ਤੋਂ ਉਹਨਾਂ ਉਹ ਵੀ ਅੰਮ੍ਰਿਤਸਰ ਲੋਕ ਸਭਾ ਤੋਂ ਕੈਂਡੀਡੇਟ ਨੇ, ਉਹਨਾਂ ਦੀ ਵੀ ਇੱਥੇ ਜਿਹੜੀ ਇਸ ਵੇਲੇ ਜੇ ਕਿਸਮਤ ਦੀ ਗੱਲ ਹੁੰਦੀ ਆ ਉਹ ਕੈਦ ਹੋਈ ਪਈ ਹੈ। ਨਾਲ ਹੀ ਜੇ ਕਾਂਗਰਸ ਪਾਰਟੀ ਤੋਂ ਗੱਲ ਕਰੀਏ ਤੇ ਲਗਾਤਾਰ ਦੋ ਵਾਰੀ ਸੰਸਦ ਰਹਿ ਚੁੱਕੇ ਗੁਰਜੀਤ ਸਿੰਘ ਔਜਲਾ, ਜੋ ਕਿ ਤੀਜੀ ਵਾਰ ਉਹਨਾਂ ਨੂੰ ਮੌਕਾ ਮਿਲਿਆ, ਤੇ ਉਹਨਾਂ ਦੀ ਵੀ ਜਿਹੜੀ ਇਸ ਵੇਲੇ ਦੀ ਕਿਸਮਤ ਇਸ ਇਹਨਾਂ ਇੱਥੇ ਹੀ ਜਿਹੜੀ ਜਮ੍ਹਾਂ ਹੋਈ ਪਈ ਆ। ਤੇ ਨਾਲ ਹੀ ਜਿਸ ਤਰੀਕੇ ਨਾਲ ਤਰਨਜੀਤ ਸਿੰਘ ਸੰਧੂ ਜਿਹੜੇ ਨੇ, ਤਰਨਜੀਤ ਸਿੰਘ ਸੰਧੂ ਸਮੁੰਦਰੀ ਮੰਨੇ ਜਾਂਦੇ ਨੇ ਜਿਹੜੇ, ਉਹਨਾਂ ਵੱਲੋਂ ਵੀ ਜਿਹੜੇ ਭਾਜਪਾ ਤੋਂ ਉਮੀਦਵਾਰ ਨੇ, ਉਹਨਾਂ ਦੀ ਵੀ ਇੱਥੇ ਇਸੇ ਹੀ ਜਿਹੜੇ ਸਟਰੋਂਗ ਰੂਮ 'ਚ ਜਿਹੜੀ ਉਹਨਾਂ ਦੀ ਕਿਸਮਤ ਕੈਦ ਆ। ਤੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਤੋਂ ਜਿਹੜੇ ਅਨਿਲ ਜੋਸ਼ੀ ਨੇ, ਉਹਨਾਂ ਦੀ ਵੀ ਜਿਹੜੀ ਕਿਸਮਤ ਇੱਥੇ ਜਿਹੜੀ ਕੈਦ ਹੋਈ ਪਈ ਆ। ਲਗਾਤਾਰ ਅਸੀਂ ਜੇ ਗੱਲ ਕਰਾਂਗੇ ਜਿਸ ਤਰੀਕੇ ਨਾਲ ਕੱਲ ਨੂੰ ਜਿਹੜੀਆਂ ਰਿਜ਼ਲਟ ਆਉਣੇ ਨੇ ਉਸ ਨੂੰ ਲੈ ਕੇ ਲਗਾਤਾਰ ਤਿਆਰੀਆਂ ਜਾਰੀ ਨੇ। ਬਿਲਕੁਲ ਤੁਸੀਂ ਵੇਖ ਰਹੇ ਹੋ ਕਿ ਇੱਥੇ ਪੁਲਿਸ ਵੱਲੋਂ ਜਿਹੜਾ ਵਾ ਪੈਰਾਮਿਲਟਰੀ ਫੋਰਸ ਵੱਲੋਂ ਜਿਹੜਾ ਪੁਖਤਾ ਇੰਤਜ਼ਾਮ ਕੀਤਾ ਗਿਆ, ਚਾਰੇ ਪਾਸੇ ਸਿਕਿਉਰਿਟੀ ਪਰਪਸ ਦਾ ਵਧੀਆ ਇੰਤਜ਼ਾਮ ਕੀਤਾ ਗਿਆ। ਉਸ ਨਾਲ ਆਪਾਂ ਅੰਦਰ ਚੱਲਾਂਗੇ ਜਿਸ ਤਰੀਕੇ ਨਾਲ, ਕਿਉਂਕਿ ਕੱਲ ਨੂੰ ਜਿਹੜੀ ਚੋਣ ਪ੍ਰਕਿਰਿਆ ਸ਼ੁਰੂ ਹੋਣੀ ਆ ਉਸ ਨੂੰ ਲੈ ਕੇ ਜਿਹੜੇ ਇੰਤਜ਼ਾਮ, ਆਪਾਂ ਇੰਤਜ਼ਾਮਾਂ ਦੀ ਗੱਲ ਕਰਾਂਗੇ ਕਿਸ ਤਰੀਕੇ ਦੇ ਇੰਤਜ਼ਾਮ ਕੀਤੇ ਨੇ। ਇੱਥੇ ਅਸੀਂ ਉਸ ਹਾਲ ਦੇ ਵਿੱਚ ਮੌਜੂਦ ਹਾਂ ਜਿੱਥੇ ਕੱਲ ਕਾਊਂਟਿੰਗ ਹੋਣੀ ਆ, ਉਸ ਨੂੰ ਲੈ ਕੇ ਲਗਾਤਾਰ ਐਸਡੀਐਮ ਅਜਨਾਲਾ ਵੱਲੋਂ ਇੱਕ ਜਿਹੜੀ ਮੀਟਿੰਗ ਕੀਤੀ ਜਾ ਰਹੀ ਆ ਸਾਰੇ ਮੁਲਾਜ਼ਮਾਂ ਦੇ ਨਾਲ। ਉਸ ਤਰੀਕੇ ਨਾਲ ਤੁਹਾਨੂੰ ਸਾਡੇ ਸਹਿਯੋਗੀ ਦਿਖਾਉਣਗੇ ਕਿ ਇਸ ਸਾਈਡ ਤੇ ਜਿਹੜੇ ਕੈਂਡੀਡੇਟ ਨੇ ਉਹਨਾਂ ਦੇ ਜਿਹੜੇ ਸਮਰਥਕ ਨੇ ਉਹ ਬੈਠਣਗੇ ਤੇ ਇਹ ਜਿਹੜੀ ਕਾਊਂਟਿੰਗ ਸ਼ੁਰੂ ਹੋਏਗੀ ਤੇ ਇਹਨਾਂ ਟੇਬਲਾਂ ਉੱਤੇ ਜਿਹੜੀਆਂ ਕੱਲ ਮਸ਼ੀਨਾਂ ਲੱਗਣਗੀਆਂ ਤੇ ਇਹਨਾਂ ਉੱਤੇ ਜਿਹੜੇ ਸਟਾਫ ਵੱਲੋਂ ਜਿਹੜਾ ਵਾ ਲਗਾਤਾਰ ਉਹਨਾਂ ਦੀ ਕਾਊਂਟਿੰਗ ਕੀਤੀ ਜਾਊਗੀ ਅਤੇ ਉਸ ਤੋਂ ਬਾਅਦ ਜਿਹੜਾ ਵਾ ਰਿਜ਼ਲਟ ਆ ਉਹ ਬਿਲਕੁਲ ਸਾਹਮਣੇ, ਜਿਸ ਤਰੀਕੇ ਨਾਲ ਤੁਸੀਂ ਐਸਡੀਐਮ ਸਾਹਿਬ ਦੇਖ ਰਹੇ ਹੋ, ਉੱਥੇ ਰਿਜ਼ਲਟ ਜਾਏਗਾ ਤੇ ਉੱਥੇ ਰਿਜ਼ਲਟ ਆਉਣ ਤੋਂ ਬਾਅਦ ਚ ਜਿਹੜੇ ਰਿਜ਼ਰਵਰ ਨੇ ਉਹਨਾਂ ਵੱਲੋਂ ਰਿਜ਼ਲਟ ਫਾਈਨਲ ਕੀਤਾ ਜਾਊਗਾ ਤੇ ਫਿਰ ਜਿਹੜਾ ਵਾ ਮੀਡੀਆ ਤੱਕ ਉਹ ਪਹੁੰਚੇਗਾ ਤੇ ਉਸ ਨੂੰ ਜਿਹੜਾ ਫਾਈਨਲ ਰਿਜ਼ਲਟ ਮੰਨਿਆ ਜਾਊਗਾ। ਚੋਣ ਰਿਟਰਨਿੰਗ ਆਫੀਸਰ ਐਸਡੀਐਮ ਅਜਨਾਲਾ ਸਾਡੇ ਨਾਲ ਮੌਜੂਦ ਨੇ, ਆਪਾਂ ਗੱਲ ਕਰਾਂਗੇ। ਹਾਂਜੀ ਸਰ, ਕਿਸ ਤਰੀਕੇ ਦੀਆਂ ਤਿਆਰੀਆਂ ਨੇ, ਕੱਲ ਗਿਣਤੀ ਹੋਣ ਜਾ ਰਹੀ ਹੈ?
ਸਾਡੀਆਂ ਪੂਰੀਆਂ ਤਿਆਰੀਆਂ ਜੀ। ਇੱਥੇ ਚੌਦਾਂ ਟੇਬਲ ਲੱਗਣੇ ਆ ਹਾਲ ਦੇ ਵਿੱਚ। ਪੂਰਾ ਜੋ ਈਸੀਆਈ ਦੀ ਇੰਸਟਰਕਸ਼ਨ ਉਹਦੇ ਮੁਤਾਬਿਕ ਸਾਰਿਆਂ ਨੂੰ ਹਦਾਇਤਾਂ ਵੀ ਦੇ ਦਿੱਤੀਆਂ ਗਈਆਂ। ਹੁਣ ਸਾਡੇ ਕੋਲ ਸਟਾਫ ਆ ਗਿਆ, ਇਹਨਾਂ ਨੂੰ ਟ੍ਰੇਨ ਕਰਤਾ ਗਿਆ। ਇਸ ਤੋਂ ਇਲਾਵਾ ਇੱਕ ਰੈਂਡਮਾਈਜ਼ ਸੈਕੰਡ ਰੈਂਡਮਾਈਜੇਸ਼ਨ ਹੋ ਗਈ ਹੈ, ਜਿਹੜਾ ਸਟਾਫ ਸਾਨੂੰ ਅਲਾਟ ਹੋਣਾ, ਉਹਨਾਂ ਦੀ ਦੁਬਾਰਾ ਤਿੰਨ ਵਜੇ ਇੱਕ ਟ੍ਰੇਨਿੰਗ ਕਰਾਈ ਜਾਊਗੀ। ਤੇ ਤਿਆਰੀਆਂ ਵੱਲੋਂ ਸਾਡੀਆਂ ਪੂਰੀਆਂ ਤਿਆਰੀਆਂ, ਕੈਂਡੀਡੇਟਸ ਨੂੰ ਬਿਠਾਉਣ ਦਾ ਪ੍ਰਬੰਧ ਹੋ ਗਿਆ, ਇਹਨਾਂ ਨੂੰ ਬਿਠਾਉਣ ਦਾ। ਸਵੇਰੇ ਪੰਜ ਵਜੇ ਰਿਪੋਰਟਿੰਗ ਟਾਈਮ ਹੋਊਗਾ, ਰਿਪੋਰਟ ਕਰਕੇ ਤੇ ਉਹ ਉਸ ਤੋਂ ਬਾਅਦ ਅੱਠ ਵਜੇ ਕਾਊਂਟਿੰਗ ਸਟਾਰਟ ਹੋਊਗੀ। ਤੇ ਹੁਣ ਅੱਜ ਵੀ ਤਿੰਨ ਵਜੇ ਦੁਬਾਰਾ ਇਹਨਾਂ ਦੀ ਟ੍ਰੇਨਿੰਗ ਹੋਊਗੀ, ਜਿਹਦੇ ਵਿੱਚ ਕਾਊਂਟਿੰਗ ਅਬਜ਼ਰਵਰ ਸਾਹਿਬ ਆਉਣਗੇ ਤੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਟ੍ਰੇਨਿੰਗ ਕਰਾਈ ਜਾਊਗੀ।
ਜਿਸ ਤਰੀਕੇ ਨਾਲ ਪਹਿਲਾਂ ਬੈਲਟ ਪੇਪਰ ਦੀ ਗਿਣਤੀ ਹੋਏਗੀ, ਜਿਸ ਤਰੀਕੇ ਨਾਲ ਦਿਵਿਆਂਗ ਲੋਕ, ਜਿਸ ਤਰੀਕੇ ਨਾਲ ਕੁਝ ਲੋਕਾਂ ਦੀ ਜਿਹੜੀਆਂ ਬੈਲਟ ਪੇਪਰ ਤੇ ਵੋਟਾਂ ਪਈਆਂ ਨੇ, ਉਹਨਾਂ ਦੀ ਗਿਣਤੀ ਕਿਸ ਸਮੇਂ ਤੇ ਸ਼ੁਰੂ ਹੋਏਗੀ?
ਬੈਲਟ ਪੇਪਰ ਵਾਲੀ ਜਿਹੜੀ ਗਿਣਤੀ ਹੈ, ਕਿਉਂਕਿ ਪਾਰਲੀਮੈਂਟਰੀ ਹਲਕਾ, ਇਹ ਸਾਡੇ ਵੱਲੋਂ ਨਹੀਂ ਕੀਤੀ ਜਾਣੀ, ਇਹ ਆਰਓ ਸਾਹਿਬ ਵੱਲੋਂ ਕੀਤੀ ਜਾਣੀ ਹੈ, ਡੀਸੀ ਸਾਹਿਬ ਵੱਲੋਂ। ਉਹ ਮਜੀਠਾ ਜਿੱਥੇ ਕਾਊਂਟਿੰਗ ਸੈਂਟਰ ਆ ਮਾਈ ਭਾਗੋ ਅੰਮ੍ਰਿਤਸਰ, ਉੱਥੇ ਹੋ ਰਿਹਾ ਵਾ, ਉਹਨਾਂ ਵੱਲੋਂ ਕੀਤਾ ਜਾਣਾ। ਉੱਥੇ ਅੱਠ ਵਜੇ ਸ਼ੁਰੂ ਹੋ ਜਾਊਗੀ ਤੇ ਸਿਰਫ ਉੱਥੇ ਹੀ ਹੈ ਜਿੱਥੇ ਹਾਫ ਐਨ ਆਰ ਦਾ ਫਰਕ ਪਊਗਾ। ਸਾਡੀ ਕਾਊਂਟਿੰਗ ਪੂਰੇ ਅੱਠ ਵਜੇ ਸ਼ੁਰੂ ਹੋ ਜਾਊਗੀ ਤੇ ਸਾਡਾ ਪੋਸਟਲ ਬੈਲਟ ਕਿਉਂਕਿ ਇੱਥੇ ਨਹੀਂ ਹੈ, ਇਸ ਕਰਕੇ ਸਾਡਾ ਜੋ ਰੂਟੀਨ ਅੱਠ ਵਜੇ ਸ਼ੁਰੂ ਹੋ ਕੇ ਉਸ ਹਿਸਾਬ ਨਾਲ ਹੋਊਗਾ।
ਜਿਹੜੇ ਕੈਂਡੀਡੇਟ ਇੱਥੇ ਆਉਣਗੇ, ਉਹਨਾਂ ਦੇ ਨਾਲ ਕੁਝ ਵਿਅਕਤੀਆਂ ਵੀ ਆਉਣਗੇ, ਉਹਨਾਂ ਨੂੰ ਕਿਸ ਤਰੀਕੇ ਦੀਆਂ ਹਦਾਇਤਾਂ ਦਿੱਤੀਆਂ ਗਈਆਂ?
ਇੱਥੇ ਸਿਰਫ ਕਾਊਂਟਿੰਗ ਏਜੰਟ ਆਉਣਗੇ। ਹਰੇਕ ਟੇਬਲ ਦੇ ਉੱਤੇ ਇੱਕ ਇੱਕ ਕਾਊਂਟਿੰਗ ਏਜੰਟ ਜਿਹੜਾ ਹਰੇਕ ਪਾਰਟੀ ਵੱਲੋਂ ਸਾਨੂੰ ਦਿੱਤਾ ਜਾ ਰਿਹਾ, ਮਤਲਬ ਦੇ ਦਿੱਤਾ ਗਿਆ। ਉਹਨਾਂ ਦੇ I card ਵਗੈਰਾ ਬਣਾ ਕੇ ਇੱਕ ਤੋਂ ਸੱਤ ਤੱਕ ਇਸ ਹੱਥ ਤੇ ਬੈਠਣਗੇ, ਅੱਠ ਤੋਂ ਚੌਦਾਂ ਤੱਕ ਇਸ ਸਾਈਡ ਤੇ ਬੈਠਣਗੇ ਤੇ ਬਕਾਇਦਾ ਉਹਨਾਂ ਨੂੰ ਆਇਡੈਂਟੀ ਕਾਰਡ ਦੇ ਕੇ ਉਹ ਸਾਰੇ ਤੇ ਸਾਰਿਆਂ ਨੂੰ ਇਹ ਹੈ, ਸਾਰੇ ਜਿੰਨੇ ਵੀ ਆਉਣਗੇ, ਕਿਸੇ ਕੋਲ ਵੀ ਮੋਬਾਈਲ ਨਹੀਂ ਹੋਊਗਾ। ਮੋਬਾਈਲ ਅਸੀਂ ਬਾਹਰ ਹੀ ਸਾਰਿਆਂ ਕੋਲ ਜਮ੍ਹਾਂ ਕਰਵਾ ਲਾਂਗੇ।
ਸਿਕਿਉਰਿਟੀ ਪਰਪਸ ਲਈ ਸੀਸੀਟੀਵੀ ਵੀ ਲਗਾਏ ਗਏ ਨੇ, ਜਿਸ ਤਰੀਕੇ ਨਾਲ ਦੇਖ ਰਹੇ, ਬਾਕੀ ਸਿਕਿਉਰਿਟੀ ਦਾ ਕਿਸ ਅਰੇਂਜ ਹੋਣਗੇ?
ਇਹ 'ਚ ਥ੍ਰੀ ਟੀਅਰ ਸਿਕਿਉਰਿਟੀ ਲੱਗੀ ਹੈ। ਅੰਦਰ ਸੀ ਸੀ ਏ ਪੀ ਐਫ, ਬਾਹਰ ਬਿਲਕੁਲ ਹੀ ਦਰਵਾਜ਼ੇ ਦੇ ਬਾਹਰ ਸੈਕੰਡ ਟੀਅਰ ਦੇ ਵਿੱਚ ਸਾਡੇ ਕੋਲ ਆਰਮਡ ਫੋਰਸਸ ਹੈ ਤੇ ਬਿਲਕੁਲ ਗੇਟ ਦੇ ਬਾਹਰ ਤੁਸੀਂ ਵੀ ਦੇਖਿਆ ਹੋਣਾ ਆਉਂਦਿਆਂ ਕਿ ਉੱਥੇ ਡਿਸਟ੍ਰਿਕਟ ਪੁਲਿਸ ਲੱਗੀ ਹੈ। ਸੋ ਕਿਉਂਕਿ ਜਿੰਨਾ ਵੀ ਸਟਰੋਂਗ ਰੂਮ ਹੈ, ਉਹਦੇ three tier security arrangement as per E C I guidelines already well in place ਹੈ। ਬਾਕੀ ਆਊਟਰ ਦੀ ਜਿਹੜੀ ਸਿਕਿਉਰਿਟੀ, ਉਹ ਡੀਐਸਪੀ ਸਾਹਿਬ ਰਾਤ ਕਾਫੀ ਦੇਰ ਤੱਕ ਰਹੇ, ਮੁਆਇਨਾ ਕਰ ਗਏ ਕਿ ਐਂਟਰੀ ਪੁਆਇੰਟ ਕਿੱਧਰ ਆ। ਉਹ ਸਾਰੀ ਦੀ ਸਾਰੀ ਉਹਨਾਂ ਦੀ ਜ਼ਿੰਮੇਵਾਰੀ ਹੈ ਤੇ ਉਹ ਕਰ ਰਹੇ, ਬਾਖੂਬੀ ਕਰ ਰਹੇ ਇਸ ਕੰਮ ਨੂੰ।
ਏਜੰਟ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਨ੍ਹਾਂ ਨੇ ਇੱਥੇ ਆਣ ਕੇ ਕਾਊਂਟਿੰਗ ਤੇ ਪਹੁੰਚਣਾ ਹੈ?
ਕਿ ਸਾਰਿਆਂ ਨੂੰ ਇੱਕੋ ਹੀ ਮੈਸੇਜ ਦਊਂਗਾ ਕਿ ਇੱਕ ਤੇ ਸ਼ਾਂਤੀ ਬਣਾਏ ਰੱਖਣ, ਆਰਾਮ ਨਾਲ ਦੇਖਣ, ਕਿਉਂਕਿ ਸਾਡਾ ਸਟਾਫ ਉਹਨਾਂ ਨੂੰ ਵੀ ਦਿਖਾਊਗਾ ਵੀ ਹਾਂ, ਹਰੇਕ ਕੈਂਡੀਡੇਟ ਨੂੰ ਕਿੰਨੀ ਕਿੰਨੀ ਵੋਟ ਪਈ ਹੈ, ਤੇ ਡਿਕੋਰਮ ਦੇ ਵਿੱਚ ਆਪਣਾ ਕਰਨ, ਕੋਈ ਵੀ ਮੋਬਾਈਲ ਨਾ ਲਿਆਵੇ, ਕੋਈ ਹੁੱਲੜਬਾਜੀ ਨਾ ਕਰੇ, ਆਰਾਮ ਨਾਲ ਜੋ ਮਸ਼ੀਨ ਚੋਂ ਕਾਊਂਟਿੰਗ ਪ੍ਰੋਸੈਸ ਆਪਣਾ ਨੋਟ ਕਰਨ। ਉਹਨਾਂ ਨੂੰ ਵੀ ਹੀ ਦੇਣਾ ਵਾ, ਦਿਖਾਉਣਾ ਵੀ ਹੈ, ਦੇਣਾ ਵੀ ਹੈ, ਉਹਨਾਂ ਦੇ ਸਾਈਨ ਵੀ ਕਰਾਉਣੇ ਆ। ਬਸ ਇੱਕ ਕਿ ਸ਼ਾਂਤੀ ਤੇ ਤਹੱਮੁਲ ਦਾ ਮੁਜ਼ਾਹਰਾ ਕਰਨ। ਬਾਕੀ ਉਹਨਾਂ ਦੇ ਰਿਫਰੈਸ਼ਮੈਂਟ ਦਾ, ਪਾਣੀ ਦਾ, ਪੀਣ ਦਾ, ਜਿੰਨਾ ਚਿਰ ਉਹਨਾਂ ਨੇ ਬੈਠਣਾ, ਉਹਦਾ ਸਾਰਾ ਇੰਤਜ਼ਾਮ ਕੀਤਾ ਗਿਆ।
ਲਗਾਤਾਰ ਤੁਹਾਨੂੰ ਤਸਵੀਰਾਂ ਹੀ ਦਿਖਾ ਰਹੇ ਸੀ, ਅਸੀਂ ਅਜਨਾਲਾ ਦੀ ਗੱਲ ਕਰ ਰਹੇ ਸੀ। ਜਿਸ ਤਰੀਕੇ ਨਾਲ ਵਿਧਾਨ ਸਭਾ ਹਲਕਾ ਅਜਨਾਲਾ ਅਰੇਂਜਮੈਂਟ ਕੀਤੇ ਗਏ ਨੇ, ਉਸੇ ਤਰੀਕੇ ਨਾਲ ਐਸਡੀਐਮ ਅਜਨਾਲਾ ਜੀ ਨੇ ਦੱਸਿਆ ਕਿ ਪੁਖਤਾ ਇੰਤਜ਼ਾਮ ਕੀਤੇ ਗਏ ਨੇ ਹਰ ਤਰੀਕੇ ਨਾਲ ਸਿਕਿਉਰਿਟੀ ਨੂੰ ਵੇਖਦੇ ਹੋਏ ਜਿਹੜੀ ਕੱਲ ਗਿਣਤੀ ਹੋਏਗੀ ਅਤੇ ਜਿਹੜਾ ਰਿਜ਼ਲਟ ਫਾਈਨਲ ਹੋਏਗਾ। ਬਾਕੀ ਤੁਸੀਂ ਜੁੜੇ ਰਹੋ ਇਦਾਂ ਹੀ India News Punjab ਦੇ ਨਾਲ ਅਜਨਾਲਾ ਤੋਂ।